ਡਾਕਟਰ ਪ੍ਰਕਾਸ਼ ਸਿੰਘ ਮੁਖ ਖੇਤੀવાડી ਅਫਸਰ ਲੁਧਿਆਣਾ ਦੇ ਸਾਹਮਣੇ ਸਾਹਤੇ ਡਾਕਟਰ ਦਾਰਾ ਸਿੰਘ ਬਲਾਕ ਖੇਤੀવાડી ਅਫਸਰ ਬਲਾਕ ਲੁਧਿਆਣਾ ਦੀ ਅਗਵਾਈ ਦੇ ਹੇਠ ਪੈਨ ਸਰਕਲ ਸਨਹਿਵਲ ਵਿਖੇ ਡਾਕਟਰ ਜਤਿੰਦਰ ਸਿੰਘ ਖੇਤੀવાડી ਵਿਕਾਸ ਬਲਵਿੰਦਰ ਸਿੰਘ ਤੇ ਆਕਾਸ਼ਦੀਪ ਦੇ ਵੱਲੋਂ ਕਿਸਾਨ ਸਿਕਲਾਈ ਕੈਂਪ ਲਗਾਇਆ ਗਿਆ ਇਸ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਬਾਸਮਤੀ ਫਸਲ ਦੇ ਤਸਕੀਕ ਨਾਸਕਾ ਦੀ ਵਰਤੋਂ ਤੇ ਪੂਰਨ ਪਵੰਦੇ ਲਗਾ ਦਿੱਤੀ ਗਈ ਦੇ ਬਾਰੇ 20 ਮੂਸ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਇਸ ਮੌਕੇ ਤੇ ਕਿਸਾਨਾਂ ਨੂੰ ਝੋਨੇ ਦੀ ਪਨਾਲੀ ਦੀ ਸਾਂਭ ਸੰਭਾਲ ਬਾਰੇ ਵੀ ਵਿਸਤਾਰਪੂਰਵਕ ਦੱਸਿਆ ਗਿਆ ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਅਗੂ ਮਨਜਿੰਦਰ ਸਿੰਘ ਮੰਗਟ ਆਮ ਆਦਮੀ ਪਾਰਟੀ ਕਿਸਾਨ ਵੈਂਗੀਲਾ ਲੁਧਿਆਣਾ ਦੇ ਪ੍ਰਧਾਨ ਲਾਲੀ ਹਰਾ ਜਗਸੀਰ ਸਿੰਘ ਗਿਲਦਾਰ ਗੁਰਿੰਦਰਪਾਲ ਸਿੰਘ ਢਿੱਲੋਂ ਸੁਖਦੇਵ ਸਿੰਘ ਤੋਂ ਇਲਾਵਾ ਹੋਰ ਵੀ ਅਗਾਵਾ ਤੋਂ ਕਿਸਾਨ ਹਾਜ਼ਰ ਸਨ ਮੈਂ ਜਤਿੰਦਰ ਸਿੰਘ ਖੇਤੀવાડી ਪਾਲ ਅਫਸਰ ਸਰਕਲ ਸਾਨੇਵਾਲ ਅੱਜ ਅਸੀਂ ਇਸ ਮੇਲੇ ਵਿੱਚ ਸਾਨੇਵਾਲ ਕਲਾਂ ਦੇ ਵਿੱਚ ਕਿਸਾਨ ਸਖਲਾਈ ਕੈਂਪ ਲਗਾਇਆ ਗਿਆ ਹੈ ਜਿਸ ਦੇ ਵਿੱਚ ਕਿਸਾਨਾਂ ਨੂੰ ਆ ਰਹੀਆਂ ਜਿਹੜੀ ਸਮੱਸਿਆਵਾਂ ਵੱਖ-ਵੱਖ ਸਮੱਸਿਆ ਜਿਵੇਂ ਕਿ ਪੰਜਾਬ ਨਿਧੀ ਯੋਜਨਾ ਹੈਗੀ ਹੈ ਉਹਦੇ ਤਹਿਤ ਜਿਹੜੇ ਹੈਗੇ ਜਿਨ੍ਹਾਂ ਦੀ ਕਿਸ਼ਤ ਰੁਕੀ ਹੋਈ ਹੈ ਉਹਨਾਂ ਦੇ ਅਸੀਂ ਹੱਲ ਕੀਤੇ ਜਾ ਰਹੇ ਹਾਂ ਤੇ ਇਹ ਜਿਹੜਾ ਕੈਂਪ ਹੈਗਾ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਡਾਕਟਰ ਪ੍ਰਕਾਸ਼ ਸਿੰਘ ਕਿ ਮੁੱਖ ਖੇਤੜੀ ਅਫਸਰ ਲੁਧਿਆਣਾ ਡਾਕਟਰ ਦਾਰਾ ਸਿੰਘ ਬਲਾਕ ਖੇਤੜੀ ਅਫਸਰ ਜੀ ਦੇ ਦਿਸ਼ਾਦੇਸ਼ਾ ਦੇ ਹੇਠ ਜਿਹੜਾ ਕੈਂਪ ਲਗਾਇਆ ਗਿਆ ਹੈ ਇਦੇ ਵਿੱਚ ਹੁਣ ਤੱਕ ਜਿਹੜੇ ਸਾਡੇ ਕੋਲ 50 ਕਿਸਾਨ ਜਿਹੜੇ ਸਾਡੇ ਕੋਲ ਆ ਚੁੱਕੇ ਹਨ ਇਸ ਤੋਂ ਪਹਿਲਾਂ ਵੀ ਸਾਡੇ ਵੱਲੋਂ ਵਕ ਵਕ ਪਿੰਡਾਂ ਦੇ ਵਿੱਚ ਕੈਂਪ ਲਗਾਇਆ ਗਿਆ ਜਿੱਥੇ ਜਿਹਨਾਂ ਦੀ ਇੱਕ ਕਿਸਾਨਾਂ ਦੀਆਂ ਉਹਨਾਂ ਦੇ ਘਰੇ ਜਾ ਕੇ ਯਾਨਕੀ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਉੱਥੇ ਉਹਨਾਂ ਦੀ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ ਇਸ ਕੈਂਪ ਤੋਂ ਲੋਕਾਂ ਨੂੰ ਬਹੁਤ ਵਧੀਆ ਜਿਹੜਾ ਹੈਗਾ ਹੰਗਾਰਾ ਮਿਲਿਆ ਹੈਗਾ ਲੋਕਾਂ ਨਾਲ ਲੋਕ ਆ ਕੇ ਆਪ ਚੱਲ ਕੇ ਆਪ ਦੀ ਉਸ ਮਸਲੇ ਦਾ ਹੱਲ ਕਰਾ ਰਹੇ ਨੇ ਨਾ ਮਤਲਬ ਨਹੀਂ ਕਹਿੰਦੇ ਸਕੀਮਾ ਲੈ ਕੇ ਆਈ ਹਾਂਜੀ ਸਾਡਾ ਫਸਲਾਂ ਪਲਾਈਨਿੰਗ ਸਕੀਮਾ ਜਿਹੜੀ ਦੇ ਸਾਡੇ ਰਹਿ ਜਾਂਦੇ ਇੱਕ ਕਿਸਾਨ ਨਿਧੀ ਯੋਜਨਾ ਹੈਗੀ ਹੈ ਸਾਡੇ ਕੋਲ ਜਿਵੇਂ ਕਿ ਪਹਿਲਾਂ ਜਿਹੜੀਆਂ ਹੈਗੀਆਂ ਸਕੀਮਾ ਵੱਖ-ਵੱਖ ਚੱਲਦੀਆਂ ਪਈਆਂ ਸਾਡੇ ਕੋਲ ਜਿਪਸਮ ਵੀ ਆਇਆ ਹੋਇਆ ਕਿਸਾਨਾਂ ਦੇ ਲਈ ਤੇ ਹੋਰ ਵੀ ਜਿਹੜੀ ਸਕੀਮਾ ਜਿਹੜੀ ਹੈਗੀ ਆਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਕਣਕ ਦੇ ਉੱਤੇ ਜਿਹੜੀ ਸਬਸਿਡੀ ਹੈਗੀ ਹੈ ਉਹਦੇ ਸੰਬੰਧ ਦੇ ਵਿੱਚ ਵੀ ਜਿਹੜੇ ਸਾਡੇ ਕੋਲ ਸਕੀਮਾ ਜਿਹੜੀਆਂ ਆਉਂਦੀਆਂ ਮੱਕੀ ਦੇ ਉੱਤੇ ਸਾਡੇ ਕੋਲ ਸਕੀਮ ਚੱਲਦੀ ਪਈ ਹੈ ਜਿਹੜੇ ਵਿੱਚ ਲੋਕਾਂ ਨੇ ਮੱਕੀ ਲਗਾਈ ਹੈ ਉਹਦਾ ਲਾਭ ਲੈ ਰਹੇ ਨੇ ਮੇਨ ਮੋਟਿਵ ਤੇ ਸਾਨੂੰ ਰਿਆ ਮਦਦ ਸਾਡੇ ਕੋਲ ਹੁਣ ਤੱਕ ਜੀ 50 ਤੋਂ 60 ਕਿਸਾਨ ਜਿਹੜੇ ਵਿਜ਼ਿਟ ਕਰ ਚੁੱਕੇ ਹਨ ਮੇਨ ਜਿਹੜੀ ਹੁਣ ਜੜੀ ਚੋਨੇ ਦੇ ਉੱਤੇ ਜਿਹੜੀ ਸਮੱਸਿਆ ਆ ਰਹੀਆਂ ਜਾਂ ਕੋਈ ਕੀੜੇ ਮਾਰੇ ਦੀ ਦਵਾਈਆਂ ਵਗੈਰਾ ਉਹਨਾਂ ਦੀ ਸਪਰੇਆ ਵਗੈਰਾ ਦੇ ਸੰਬੰਧ ਵਿੱਚ ਜੋ ਮੇਨ ਸੀ ਇਹਨਾਂ ਦਾ ਮੋਟਾ ਨਿਧੀ ਸਕੀਮ ਜਿਹੜੀ ਹੈਗੀ ਆ ਜਿੱਥੇ 2000 ਰੁਪਏ ਦੇ ਜਣਾਂ ਨੂੰ ਕਿਸ਼ਤ ਮਿਲਦੀ ਹੈਗੀ ਆ ਉਹਦੇ ਸੰਬੰਧ ਵਿੱਚ ਕੈਂਪ ਲਗਾਇਆ ਗਿਆ ਜੀ ਮੇਰਾ ਨਾਮ ਗਰੇਵਰਪਾਲ ਸਿੰਘ ਮੈਂ ਕਿਸਾਨ ਹਾਂ ਅੱਜ ਦਾ ਮੁੱਖ ਕੈਂਪ ਜੋ ਪ੍ਰਧਾਨ ਮੰਤਰੀ ਪ੍ਰਧੇਪ ਪ੍ਰਧਾਨ ਮੰਤਰੀ ਵੱਲੋਂ ਜੋ ਕਿ ਹਰ ਸਾਲਨਾ 6000 ਰੁਪਏ ਦਿੱਤਾ ਜਾਂਦਾ ਉਸ ਦੇ ਸੰਬੰਧੀ ਕੈਂਪ ਲਗਾਇਆ ਗਿਆ ਤੇ ਤਕਰੀਬਨ 50-60 ਕਿਸਾਨ ਜਿਹੜੇ ਮੈਂ ਉਹਨਾਂ ਨੇ ਵਿਜ਼ਿਟ ਕੀਤਾ ਤੇ ਬਹੁਤ ਵਧੀਆ ਉਪਰਾਲਾ ਹੈ ਤੇ ਉਹਨਾਂ ਨੂੰ ਜੋ ਵੀ ਹੈ ਜੋ ਕਿਸ਼ਤ ਆਉਂਦੀ ਹੈ 2000 ਜੋ ਵੀ ਆਉਂਦੀ ਹੈ ਉਹਦੇ ਬਾਰੇ ਸੁੰਦਰਤਾ ਇਹ ਇੱਕ ਵੀ ਰੁਪਈਆ ਨਹੀਂ ਮਿਲਿਆ ਜਦੋਂ ਇਹ ਸਕੀਮ ਚੱਲਦੀ ਹੈ ਅੱਗੇ ਸਮਾਂ ਤੋਂ ਬਹੁਤ ਪਰਿਆ ਰਹੀ ਹਾਂ ਹਾਂ ਹੁਣ ਅਫਸਰ ਨੇ ਕਰੀ ਬਹੁਤ ਕੋਸ਼ਿਸ਼ ਸਾਨੇ ਕੱਲਾ ਨੂੰ ਪਹਿਲਾਂ ਰਜਿਸਟਰ ਕਰਾਇਆ ਉਹ ਉਹਦੇ ਕਰਕੇ ਹੁਣ ਇੱਕ ਆਉਣ ਦੀ ਕੋਸ਼ਿਸ਼ ਹੈ ਵੀ ਇਹ ਬੈਂਕਾ ਪਿਆ ਜਾਣਗੇ ਜੀ ਜਿਹੜੇ ਵੀ ਸਰਕਾਰ ਨੇ ਜਿੰਨੇ ਬੈਂਕ ਹੱਥੇ ਨੇ ਰਿਹੇ ਕੇ ਬੰਦੇ ਦਾ ਉਹਨਾਂ ਦੇ ਵਿੱਚੋਂ